ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਜਾ ਪਹੁੰਚੇ। ਉਹਨਾਂ ਪਹਾੜੀਆਂ ਤੇ ਸਿਰਫ ਸੰਨਿਆਸੀ ਜੋਗੀ ਹੀ ਰਹਿੰਦੇ ਸਨ। ਉਹ ਜੋਗੀ ਜਿਹੜੇ ਦੁਨੀਆ ਤੇ ਆਪਣੇ ਪਰਿਵਾਰ ਨਾਲ ਨਾਤਾ ਤੋੜ ਕੇ ਇਸ ਪਹਾੜੀ ਉੱਤੇ ਸੰਨਿਆਸ ਲੈ ਕੇ ਬੈਠੇ ਹੋਏ ਸਨ। ਜੋਗੀਆਂ ਦਾ ਮੰਨਣਾ ਸੀ ਕਿ ਜੇਕਰ ਦੁਨੀਆ ਤੋਂ ਤੇ ਆਪਣੇ ਪਰਿਵਾਰ ਤੋਂ ਦੂਰ ਰਹੀਏ ਤਾਂ ਸਭ ਦੁਨਿਆਵੀ ਇੱਛਾ ਖਤਮ ਹੋ ਜਾਂਦੀਆਂ ਹਨ ਤੇ ਉਸ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਉਹਨਾਂ ਦਾ ਇਹ ਵੀ ਮੰਨਣਾ ਸੀ ਕਿ ਮਨੁੱਖ ਵਿਆਹ ਕਰਵਾ ਕੇ ਸੰਸਾਰਿਕ ਝਮੇਲਿਆਂ ਤੇ ਭੌਤਿਕ ਵਸਤੂਆਂ ਦੇ ਚੱਕਰ ਵਿੱਚ ਫਸ ਜਾਂਦਾ ਹੈ, ਇਸ ਲਈ ਉਹ ਦੁਨੀਆ ਤੋਂ ਦੂਰ ਇਹਨਾਂ ਬਰਫ਼ ਨਾਲ ਢਕੇ ਹੋਏ ਪਹਾੜਾਂ ਤੇ ਆ ਕੇ ਬੈਠੇ ਹੋਏ ਸਨ। ਇਹਨਾਂ ਬਰਫ਼ ਦੇ ਪਹਾੜਾਂ ਉੱਤੇ ਪਹੁੰਚਣਾ ਬੜਾ ਹੀ ਮੁਸ਼ਕਿਲ ਸੀ ਤੇ ਖੁੰਖਾਰ ਜਾਨਵਰਾਂ ਦਾ ਇੱਥੇ ਹਮੇਸ਼ਾ ਹੀ ਖਤਰਾ ਬਣਿਆ ਰਹਿੰਦਾ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਉਸ ਪਹਾੜੀ ਉੱਤੇ ਪਹੁੰਚੇ ਤਾਂ ਜੋਗੀਆਂ ਨੇ ਹੈਰਾਨ ਹੋ ਕੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਇੱਥੇ ਕਿਵੇਂ ਪਹੁੰਚ ਗਏ, ਕਿਉਂਕਿ ਇਹਨਾਂ ਪਹਾੜੀਆਂ ਤੇ ਤਾਂ ਕੇਵਲ ਦੇਵ ਸ਼ਕਤੀ ਨਾਲ ਹੀ ਪਹੁੰਚਿਆ ਜਾ ਸਕਦਾ ਹੈ, ਤੁਸੀਂ ਇੱਥੇ ਕਿਹੜੀ ਸ਼ਕਤੀ ਨਾਲ ਪਹੁੰਚੇ ਹੋ? ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੋਗੀਆਂ ਨੂੰ ਉੱਤਰ ਦਿੱਤਾ ਕਿ ਅਸੀਂ ਇੱਥੇ ਸੱਚ ਦੀ ਸ਼ਕਤੀ ਨਾਲ ਪਹੁੰਚੇ ਹਾਂ। ਪਰ ਗੁਰੂ ਜੀ ਦੀ ਇਹ ਗੱਲ ਜੋਗੀਆਂ ਦੇ ਪੱਲੇ ਨਹੀਂ ਪਈ। ਇਹਨਾਂ ਜੋਗੀਆਂ ਵਿੱਚੋਂ ਇੱਕ ਗੋਰਖਨਾਥ ਦਾ ਚੇਲਾ ਸੀ ਜਿਸ ਦਾ ਨਾਂ bharthari ਸੀ, ਜਿਹੜਾ ਕਿ ਆਪਣਾ ਰਾਜ ਭਾਗ ਤੇ ਪਰਿਵਾਰ ਨੂੰ ਛੱਡ ਕੇ ਇਹਨਾਂ ਪਹਾੜੀਆਂ ਉੱਪਰ ਬੈਠਾ ਹੋਇਆ ਸੀ। ਤਾਂ bharthari ਜੋਗੀ ਗੁਰੂ ਜੀ ਨੂੰ ਸਲਾਹ ਦੇਣ ਲੱਗਾ, ਜੇਕਰ ਤੁਸੀਂ ਵੀ ਮੇਰੇ ਵਾਂਗੂ ਮੁਕਤੀ ਪਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਮੇਰੇ ਵਾਂਗੂ ਆਪਣੇ ਕੰਨਾਂ ਵਿੱਚ ਮੁੰਦਰਾਂ ਪਵਾ, ਬਸਤਰ ਆਦਿ ਦਾ ਤਿਆਗ ਕਰਕੇ ਸਰੀਰ ਉੱਤੇ ਸਵਾਹ ਮਲ ਲਵੋ ਤੇ ਗੋਰਖਨਾਥ ਦਾ ਚੇਲਾ ਬਣ ਜਾਓ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ bharthari ਜੋਗੀ ਦੀ ਗੱਲ ਦਾ ਜਵਾਬ ਦਿੱਤਾ ਕਿ ਤੂੰ ਆਪਣਾ ਰਾਜ ਭਾਗ ਛੱਡ ਦਿੱਤਾ ਤੇ ਨਾਲੇ ਆਪਣਾ ਘਰ ਪਰਿਵਾਰ ਵੀ ਤਿਆਗ ਦਿੱਤਾ, ਪਰ ਆਪਣੇ ਹੰਕਾਰ ਤੋਂ ਤਾਂ ਤੈਨੂੰ ਅਜੇ ਵੀ ਛੁਟਕਾਰਾ ਨਹੀਂ ਮਿਲਿਆ। ਬਾਹਰੀ ਦਿਖਾਵੇ ਦਾ ਕੋਈ ਫਾਇਦਾ ਨਹੀਂ ਜੇਕਰ ਤੇਰੇ ਅੰਦਰ ਹੀ ਹੰਕਾਰ ਹੈ। bharthari ਜੋਗੀ ਹਾਲੇ ਵੀ ਗੁਰੂ ਜੀ ਦੇ ਬਚਨਾਂ ਨੂੰ ਸਮਝ ਨਹੀਂ ਸਕਿਆ ਤੇ ਗੁਰੂ ਜੀ ਲਈ ਇੱਕ ਭੰਗ ਦਾ ਕਟੋਰਾ ਬਣਾਉਣ ਲੱਗਾ ਤੇ ਆਖਣ ਲੱਗਾ ਕਿ ਇਸ ਨੂੰ ਪੀਓ, ਕਿਉਂਕਿ ਇਸ ਨੂੰ ਪੀਣ ਨਾਲ ਨਾ ਤਾਂ ਭੁੱਖ ਲੱਗੇਗੀ ਤੇ ਨਾ ਹੀ ਪਿਆਸ ਲੱਗੇਗੀ, ਸਾਰੇ ਕਸ਼ਟ ਭੁੱਲ ਜਾਓਗੇ ਤੇ ਬੜੀ ਹੀ ਆਸਾਨੀ ਨਾਲ ਧਿਆਨ ਵਿੱਚ ਲੱਗ ਜਾਓਗੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ bharthari ਜੋਗੀ ਦੀਆਂ ਇਹ ਗੱਲਾਂ ਨੂੰ ਸੁਣ ਕੇ ਮੁਸਕਰਾਏ ਤੇ ਉਸ ਨੂੰ ਸਮਝਾਉਂਦਿਆਂ ਹੋਇਆਂ ਆਖਣ ਲੱਗੇ, ਜਿਹੜਾ ਮਨੁੱਖ ਸੱਚ ਕਰਤਾਰ ਵਿੱਚ ਵਿਸ਼ਵਾਸ ਰੱਖਦਾ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਲੋੜ ਨਹੀਂ ਪੈਂਦੀ। ਬਿਨਾਂ ਨਸ਼ੇ ਤੋਂ ਮਨੁੱਖ ਜੇਕਰ ਨਾਮ ਸਿਮਰਨ ਕਰਦਾ ਹੈ ਤਾਂ ਉਸ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਂਦੇ ਹਨ। ਜਦੋਂ ਮਨੁੱਖ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ ਤਾਂ ਉਹ ਦੁਨਿਆਵੀ ਵਾਸਨਾਵਾਂ ਤੋਂ ਮੁਕਤ ਹੋ ਜਾਂਦਾ ਹੈ। ਜਦੋਂ ਪ੍ਰਭੂ ਦੀ ਕੀਰਤੀ ਗਾਉਣ ਲੱਗ ਜਾਂਦਾ ਹੈ ਤਾਂ ਉਸ ਵਿੱਚੋਂ ਸੰਸਾਰੀ ਇੱਛਾਵਾਂ, ਲੋਭ, ਲਾਲਚ, ਕ੍ਰੋਧ, ਹੰਕਾਰ ਦਾ ਨਾਸ਼ ਹੋ ਜਾਂਦਾ ਹੈ।
ਮਨੁੱਖ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਉਹਨਾਂ ਜੋਗੀਆਂ ਦੇ ਖਾਨੇ ਵਿੱਚ ਪੈ ਚੁੱਕੇ ਸਨ ਤੇ ਉਹਨਾਂ ਦੇ ਕੋਲ ਗੁਰੂ ਜੀ ਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਸੀ। ਪਰ ਅੰਦਰਲੇ ਹੰਕਾਰ ਦੇ ਜਾਂਦੇ ਉਹਨਾਂ ਨੇ ਫਿਰ ਵੀ ਗੁਰੂ ਜੀ ਨੂੰ ਆਖਿਆ ਕਿ ਜਦੋਂ ਅਸੀਂ ਤੁਹਾਡੀ ਦੁਨੀਆ ਵਿੱਚ ਆਵਾਂਗੇ ਤਾਂ ਫਿਰ ਤੁਹਾਡੇ ਨਾਲ ਮੁਕਾਬਲਾ ਕਰਾਂਗੇ। ਜਿਸ ਤੋਂ ਬਾਅਦ ਉਹਨਾਂ ਜੋਗੀਆਂ ਨੇ ਗੁਰੂ ਸਾਹਿਬ ਜੀ ਨਾਲ ਫਿਰ ਤੋਂ ਮੁਕਾਬਲਾ ਕੀਤਾ, ਪਰ ਫਿਰ ਹਾਰ ਗਏ ਜੀ।